ਸੰਸਦ ਮੈਂਬਰ ਸੁਸ਼ੀਲ ਰਿੰਕੂ ਅਤੇ ਵਿਧਾਇਕ Sheetal Angural ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਲੰਧਰ ਦੇ ਵਿੱਚ ਵਿਰੋਧ ਵਧਦਾ ਜਾ ਰਿਹਾ ਹੈ। ਉੱਥੇ ਹੀ ਸ਼ਹਿਰ ਦੇ ਵਿੱਚ ਜਿੱਥੇ ਸ਼ੁੱਕਰਵਾਰ ਨੂੰ ਭਾਜਪਾ ਦੇ ਵੱਲੋਂ ਸੰਸਦ ਅਤੇ ਵਿਧਾਇਕ ਦੇ ਸਵਾਗਤ ਲਈ ਰੈਲੀ ਕੱਢੀ ਗਈ, ਤਾਂ ਉੱਥੇ ਹੀ ਇੱਕ ਰਾਤ ਪਹਿਲਾਂ ਹੀ ਇਸ ਰੋਡ ਤੇ ਦੋਨਾਂ ਹੀ ਨੇਤਾਵਾਂ ਦੀ ਫੋਟੋਆਂ ਤੇ ਗੱਦਾਰ ਲਿਖੇ ਹੋਏ ਪੋਸਟਰ ਵੀ ਲਗਾਏ ਗਏ ਸੀ, ਜਿਸ ਦੀ ਸੂਚਨਾ ਮਿਲਦੇ ਹੀ ਭਾਜਪਾ ਦੇ ਕਾਰਿਆਕਰਤਾਵਾਂ ਨੇ ਮੌਕੇ ਤੇ ਪਹੁੰਚ ਕੇ ਇਲੈਕਸ਼ਨ ਕਮਿਸ਼ਨ ਦੀ ਪੈਟਰੋਲਿੰਗ ਗੱਡੀਆਂ ਅਤੇ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਸੀ। ਉਧਰ ਭਾਜਪਾ ਕਾਰਿਆਕਰਤਾ ਅਸ਼ੋਕ ਸਰੀਨ ਹਿੱਕੀ ਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਦੋਨਾਂ ਨੇਤਾਵਾਂ ਦੇ ਭਾਜਪਾ 'ਚ ਸ਼ਾਮਲ ਹੋਣ ਤੇ ਆਮ ਆਦਮੀ ਪਾਰਟੀ ਕਮਜ਼ੋਰ ਹੋ ਗਈ ਹੈ। ਇਸ ਤੋਂ ਇਲਾਵਾ ਉਹਨਾਂ ਜੰਮ ਕੇ ਨਿਸ਼ਾਨਾ ਸਾਧਿਆ।
ਦੇਸ਼ ਦੇ ਅੰਦਰ ਇਲੈਕਸ਼ਨ ਕੋਡ ਆਫ ਕੰਡਕਟ ਲਾਗੂ ਹੈ। ਸ਼ਰੇਆਮ ਪੋਸਟਰ ਜਿਹੜੇ ਆ, ਜਿਨ੍ਹਾਂ ਉੱਤੇ ਨਾਮ ਨਹੀਂ ਹੈ, ਕੌਣ ਛਾਪ ਰਿਹਾ, ਕਿੰਨੇ ਛਪਵਾਏ, ਇਹ ਅੰਧੇਰਾ ਰਹਿਣਾ ਸੀ। ਅਸੀਂ ਲਾਂਦੇ ਫੜਾਤੇ ਔਰ ਆਮ ਆਦਮੀ ਪਾਰਟੀ ਦੇ ਨੇਤਾ ਮੌਜੂਦ ਹੈ। ਦੇਖੋ, ਵਿਅਕਤੀਗਤ ਨਹੀਂ ਹੋਣਾ ਚਾਹੀਦਾ, ਪਰ ਜੇ ਇਹੋ ਜਿਹਾ ਕੰਮ ਪੁਲਿਸ ਦੀ ਮੌਜੂਦਗੀ 'ਚ ਹੋਵੇ, ਇੱਥੇ ਖੜੇ ਸਾਡਾ ਇਹ ਬੇਨਤੀ ਹੈ ਕਿ ਤੁਰੰਤ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਜੇਕਰ ਇਹੋ ਜਿਹੀ ਗੱਲ ਨਹੀਂ, ਫਿਰ ਬੀਜੇਪੀ ਨੇ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ। ਜੇ ਇਹੋ ਜਿਹੇ ਹਾਲਾਤ ਹੈ ਤੇ ਮੈਂ ਸਮਝਦਾ ਕਿ ਜਲੰਧਰ ਦੇ ਅੰਦਰ ਨਿਸ਼ਪਕਸ਼ ਚੁਣਾਵ ਨਹੀਂ ਹੋ ਸਕਦੇ। ਅਸੀਂ ਪੁਲਿਸ ਮੌਕੇ ਤੇ ਖੜੀ, ਉਹ ਸਾਹਮਣੇ ਪੋਸਟਰ ਲਾ ਰਹੇ ਆ, ਉਹ ਕਾਰਾਂ 'ਚ ਆਏ ਆ, ਪੋਸਟਰ ਪਏ ਆ, ਉਹ ਇਲੀਗਲ ਪਏ ਆ। ਸਗੋਂ ਪੁਲਿਸ ਨੂੰ ਤਾਂ ਕੰਮ ਕਰਨਾ ਚਾਹੀਦਾ। ਸੀਬੀਆ ਸਾਹਿਬ ਦੇ ਧਿਆਨ ਚ ਲਿਆਤੀ, ਡੀਸੀ ਸਾਹਿਬ ਦੇ ਧਿਆਨ ਚ ਲਿਆਤੀ, ਸੀਪੀ ਸਾਹਿਬ ਦੇ ਕੰਟਰੋਲ ਰੂਮ ਤੇ ਲਿਖਾਤਾ। ਜੇ ਹੁਣ ਵੀ ਇੱਥੇ ਸਾਡੇ ਫੜਾਏ ਬੰਦੇ ਚਲੇ ਜਾਂਦੇ ਆ ਤੇ ਇਹ ਸਮਝ ਸਕਦੇ ਆ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਦਬਾਅ ਹੈ ਤੇ ਕਾਨੂੰਨ ਦੀ ਉਲੰਘਣਾ ਛਿੱਕੇ ਟੰਗ ਕੇ ਚੁਣਾਵ। ਮੈਂ ਸਮਝਦਾ ਜੇ ਇਹੋ ਜਿਹੀ ਕੰਮ ਹੈ ਤੇ ਐਮਰਜੈਂਸੀ ਲਾ ਦਿਓ, ਫਿਰ ਨਾ ਚੁਣਾਵ ਕਰਾਓ, ਰਾਸ਼ਟਰਪਤੀ ਰਾਜ ਲਾ ਦਿਓ, ਲੋਕਤੰਤਰ ਨੂੰ ਮਾਰ ਦਿਓ।
ਇੱਕ ਜੀ ਤੁਹਾਨੂੰ ਲੱਗਦਾ ਪੋਸਟਰ ਗਲਤ ਲਾ ਰਹੇ, ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ?
ਮੈਂ ਕਿ ਇਲੈਕਸ਼ਨ ਕਮਿਸ਼ਨ ਨੂੰ ਅੱਜ ਸਵੇਰੇ ਵੀ ਕੀਤੀ ਸੀ, ਜੇ ਆ ਹੁਣ ਲੇਟੈਸਟ ਪਤਾ ਲੱਗਾ ਮੌਕੇ ਤੇ ਆ ਗਏ। ਸਵੇਰੇ ਸਾਨੂੰ ਇਹ ਕਹਿੰਦੇ ਸੀ ਛਾਣਬੀਨ ਕਰ ਰਹੇ ਆ, ਕਿਹੜੇ ਲੋਕ ਹੈ ਜਿਨ੍ਹਾਂ ਨੇ ਛਪਵਾਏ ਆ। ਇਹ ਹੁਣ ਤਾਂ ਜਿਹੜੇ ਲਵਾਰੇ ਵੀ ਫੜਾਤੇ ਆ ਤੇ ਜਿਨ੍ਹਾਂ ਜਿਹੜੇ ਲਾਰੇ ਛਪਵਾਏ ਉਹਨਾਂ ਨੇ ਹੀ ਹੈ, ਤੇ ਜਿਹੜੇ ਕੋਲ ਖੜ ਕੇ ਲਵਾ ਰਹੇ ਆ ਉਹ ਲੋਕ ਲਵਾ ਰਹੇ ਆ।